ਤੁਹਾਨੂੰ ਅੱਜ ਸੌਖੀ ਜੀ ਟ੍ਰਿਕ ਦੱਸਦੇ ਆ, ਉਹਦੇ ਨਾਲ ਸਾਰੇ ਜਾਣੇ ਬਣਾ ਕੇ ਦੇਖਿਓ ਆਲੂ ਵਾਲੇ ਪਰੌਂਠੇ।
ਹੂੰ ਬਹੁਤ ਹੋਣਗੇ ਆਲੂ।
ਵਾਧੂ ਵਾਧੂ ਵਾਧੂ। ਮਸਾਲਾ ਵੱਧ ਪਾਉਣਾ, ਪੇੜਾ ਘੱਟ, ਫੇਰ ਹੀ ਸਵਾਦ ਬਣਨਗੇ।
ਇਹ ਤੂੰਬੀ ਜੀ ਕਾਹਤੋਂ ਲਈ ਆ ਮੈਨੂੰ ਇਹਦੀ?
ਤੁਮ ਵੀ ਨਹੀਂ ਹੈਗੀ ਇਹ।
Hey Suman, how are you? ਹੂੰ ਅੱਜ ਕੀ ਆਲੂ ਵਾਲੇ?
ਹੂੰ ਆਲੂ ਵਾਲੇ ਲਾਉਣੇ ਆ।
ਦੇਖ ਲੈ, ਸ਼ਹਿਰਾਂ 'ਚ ਫਿਰ ਆਏ ਆਉਂਦੇ ਆ ਪੈਕ ਹੋ ਹੋ।
ਆਪਣੇ ਤਾਂ ਬੋਰੀ ਚ ਸੱਟ ਜਾਂਦੇ ਆ ਲਫਾਫੇ। ਇਹ ਉਹ ਉਹ ਦਿੰਦੇ ਆ ਬਲੈਂਕਟ ਵਾਲੇ।
ਹੂੰ ਚੱਲ।
ਅੰਜਲੀ, ਆਪਾਂ ਸਾਰਿਆਂ ਦੀ ਲਾਉਣੀ ਆ ਨਾ?
आलू वाले।
ਆ ਇੱਕ ਬਹੁਤ ਆ ਕਿ ਹੋਰ ਬਣਾ- ਕਰ ਲਈ? ਦੋ ਮਿੰਟ ਰੁਕ ਇਹਨਾਂ ਨੂੰ। ਬਹੁਤ ਆ ਨਾ?
ਬਹੁਤ ਆ।
ਬਸ ਤੂੰ ਨਹਾਇਆ, ਫਿਰ ਆਪਾਂ ਲਾਉਨੇ ਆ ਰੋਟੀ।
ਵਾਲੋ ਕਰਾਂ ਆਲੂ,
ਕਿਉਂਕਿ ਮੇਰੀ ਆਦਤ ਆ, ਮੈਂ ਆਟਾ ਘੱਟ ਯੂਜ਼ ਕਰਦੀ ਆ, ਆਲੂ ਜ਼ਿਆਦਾ ਯੂਜ਼ ਕਰਦੀ ਆ। ਬਹੁਤ ਆ ਇੰਨੇ, ਸਰ ਜਾਣਾ।
ਹੂੰ
ਹੂੰ ਬਸ।
ਆਲੂ ਦੇ ਪਰੌਠੇ।
ਮੈਂ ਸੀਟੀ ਵੀ ਨਹੀਂ ਮਰਾਉਂਦੀ। ਮੈਂ ਜਦੋਂ ਇਹ ਚ ਗੈਸ ਜੀ ਭਰ ਗਈ ਨਾ, ਬਸ ਉਦੋਂ ਫਿਰ ਬੰਦ ਕਰ ਦੇਣਾ।
ਹੂੰ
ਹੁਣ ਆਪਾਂ ਨਾ ਜਦ ਤੱਕ ਮਸਾਲਾ ਰੈਡੀ ਕਰ ਲਈਏ, ਫਿਰ ਉਧਰ ਨੂੰ ਜਾਣਾ। ਹੋ ਗਈ ਡਾਈਟ। ਆਹੀ ਮਿਰਚਾਂ, ਧਨੀਆ, ਗੰਢੇ ਵਗੈਰਾ ਕੱਟ ਲਾਂ।
ਓਕੇ। ਆ ਹੁਣ ਕੀ ਆ ਗਿਆ ਪੈਕ ਹੋ ਕੇ?
ਅਦਰਕ ਤੇ ਆਹ ਸਮਾਨ ਮੰਗਾਇਆ, ਫਿਰ ਮੈਂ ਕਿਹਾ ਮੰਡੀ ਚੋਂ ਲਿਆਵਾਂ।
ਧਨੀਆ ਸੋਹਣਾ ਹੈ।
ਧਨੀਆ ਬਲਿੰਕਿਟ ਵਾਲਾ ਸਮਾਰਿਆ ਹੋਇਆ ਦਿੰਦੇ ਆ ਧਨੀਆ।
ਹੂੰ
ਅਦਰਕ ਵੀ ਸੋਹਣਾ ਆਇਆ।
ਬਾਹਰ ਵੀ ਐਂ ਮਿਲਦਾ।
ਸਮਾਨ। ਅੱਛਾ, ਪੈਕਿੰਗ ਸੋਹਣੀ ਦਿੰਦੇ ਆ ਇਹ। ਕਿਰਨਾ, ਬਾਕੀ ਮੈਂ ਰੱਖ ਦਿੰਦੀ ਫਰਿੱਜ 'ਚ ਨਾ।
ਬਹੁਤ ਹੋਣਗੇ ਆਲੂ।
ਵਾਧੂ ਵਾਧੂ ਵਾਧੂ। ਕਿਰਨਾ ਨੇ ਆਲੂ ਛਿੱਲ ਤੇ।
ਕੀ ਕੀ ਪਾਉਣਾ ਹੁਣ ਆਲੂਆਂ ਦੇ ਪਰੌਠਿਆਂ 'ਚ?
ਆਹਾ, ਮਿਰਚ, ਪਿਆਜ਼, ਅਦਰਕ ਤੇ ਧਨੀਆ। ਮੈਨੂੰ ਅਦਰਕ ਬਹੁਤ ਵਧੀਆ ਲੱਗਦਾ ਪਾਉਣਾ।
परोठे में अदरक कैसे लगे?
ਹਾਂ ਅੰਜਲੀ, ਕੀ ਕਰੀ ਜਾਂਦੀ ਹੈ?
ਅੰਜਲੀ ਕਹਿੰਦੀ, ਪਰੌਂਠੇ ਮੇ ਅਦਰਕ ਕੈਸੇ ਡਾਲੋਗੇ?
ਹੂੰ ਅੰਜਲੀ ਦੀ ਚਟਣੀ ਬਾਹਲੀ ਸਵਾਦ ਹੁੰਦੀ ਆ ਵੀ।
ਡਾਲ ਕੇ ਦਿਖਾਉਂਦੀ ਰਹੋ। ਆਪਾਂ ਨਾ ਇੱਕ ਦਿਨ ਇਹਦੀ ਰੈਸਪੀ ਪਾਉਣੀ ਅੰਜਲੀ ਦੀ ਚਟਨੀ ਦੀ।
ਹੂੰ ਸਹੀ ਗੱਲ ਆ।
ठीक है।
ਅੰਜਲੀ, ਅੱਜ ਹੀ ਪਾ ਦਾਂਗੇ ਸ਼ਾਮ ਨੂੰ।
ਕੱਲ੍ਹ ਨੂੰ ਪਾ ਦਾਂਗੇ ਜਾਂ
ਕੱਲ ਨੂੰ ਆਵਾਂਗੇ, ਕੱਲ ਨੂੰ ਮਾਰਨਿੰਗ ਜਲਦੀ ਆ ਜੀ, ਠੀਕ ਹੈ?
ਚਟਣੀ ਬਾਹਲੀ ਸਵਾਦ ਬਣਾਉਂਦੀ ਅੰਜਲੀ।
टमाटर भी ले आऊंगी ना फिर।
ਹਾਂ, ਮੰਡੀ ਚੋਂ ਲਿਆਵਾਂਗੇ ਅੱਜ ਸਮਾਨ ਸਾਰਾ, ਕਿਉਂਕਿ ਬਲਿੰਕਿਟ ਤੇ ਤਾਂ ਪਤਾ ਹੀ ਆ।
ਹਾਂ, ਨਹੀਂ ਮੈਂ ਦੇਖਣਾ ਨਹੀਂ, ਮੈਂ ਜਾਣਾ ਹੀ ਆ ਸ਼ਹਿਰ, ਪਿੰਡ ਨੂੰ ਜਾਣਾ ਹੀ ਆ, ਉੱਧਰ ਨੂੰ ਦੇਖ ਲਓ, ਸਬਜ਼ੀਆਂ ਸੁਬਜ਼ੀਆਂ ਲਿਆਉਂਗਾ।
ਚੱਲ ਆਉਂਦਾ ਵੈਸੇ ਬਲਿੰਕਿਟ ਤੇ ਵੀ ਸਮਾਨ ਵਧੀਆ। ਤੁਸੀਂ ਚੱਲੇ ਹੋ? ਚੱਲੇ ਹੋ ਅੱਜ?
ਹਾਂ, ਮੈਂ ਕੰਮ ਕਰਕੇ ਆਉਣਾ, ਪੋਸਟਰ ਪੋਸਟਰ ਬਣਾਉਣੇ ਆ, ਫਿਰ ਗਾਣਾ ਵੀ ਛੱਡਣਾ।
ਸਬਜ਼ੀ ਤੁਸੀਂ ਨਾ ਲਿਆਇਓ, ਤੁਹਾਨੂੰ ਸਬਜ਼ੀ ਨੀ ਲੈਣੀ ਆਉਂਦੀ।
ਲੈ
ਅੰਜਲੀ, ਮਾਮੇ ਦੀ ਸਬਜ਼ੀ ਦੇਖੀ, ਪੱਕੀ ਹੋਈ ਹੁੰਦੀ ਆ ਜਮਾ।
मैंने ब्लॉग में देखा है मामी।
ਲੈ,
ਦੇਖਿਆ ਸੀ ਵਲੌਗ 'ਚ।
ਤੋਰੀ ਪੱਕੀ ਹੁੰਦੀ ਆ ਜਾਂ ਗਲੀ ਹੁੰਦੀ ਆ।
ਹੂੰ ਪੋਸਟਰ ਪੋਸਟਰ ਬਣਾ ਕੇ ਆਉਂਦੇ ਆ, ਫਿਰ ਛੱਡਾਂਗੇ ਅਗਲੇ ਹਫ਼ਤੇ ਗਾਣਾ ਛੱਡਣਾ ਫਿਰ।
ਕਿੰਨੇ ਹਫ਼ਤੇ ਕੱਢਤੇ ਤੁਸੀਂ, ਜ- ਧਿਆਨ ਹੀ ਨਹੀਂ ਦਿੰਦੇ।
ਉਹ ਨਹੀਂ, ਉਹ ਪਹਿਲਾਂ ਰਾਜਵੀਰ ਬਾਈ ਦਾ ਜਵੰਦੇ ਦਾ ਸੀਗਾ ਨਾ, ਤਾਂ ਕਰਕੇ ਰੁਕਣਾ ਪੈ ਗਿਆ।
ਉਹ ਸੱਚ, ਹਾਂ ਹਾਂ ਹਾਂ।
ਬਸ ਕੋਈ ਨਾ, ਹੁਣ ਛੱਡਾਂਗੇ ਅਗਲੇ ਮਹੀਨੇ ਆ ਜਾਊਗਾ ਸਮਝ ਲੈ ਪਹਿਲੇ ਹਫ਼ਤੇ।
ਤੁਹਾਨੂੰ ਅੱਜ ਸੌਖੀ ਜਿਹੀ ਟ੍ਰਿਕ ਦੱਸਦੇ ਆ, ਉਹਦੇ ਨਾਲ ਸਾਰੇ ਜਾਣੇ ਬਣਾ ਕੇ ਦੇਖਿਓ ਆਲੂ ਵਾਲੇ ਪਰੌਂਠੇ, ਦੇਖੀ ਚੱਲਿਓ।
ਹੂੰ ਹੂੰ ਕਿਹੜੀ ਟਰੈਕ ਆ?
ਆਹ ਦੇ ਨਾਲ ਨਾਲ ਦੱਸਦੀ ਆ ਮੈਂ।
ਹੂੰ
ਮਤਲਬ ਨਾ ਜਿਵੇਂ ਹੁਣ ਕਈਆਂ ਕੋਲੇ ਲਾਲ ਆਲੂ ਹੁੰਦੇ ਆ, ਜਾਂ ਆਲੂਆਂ ਨੂੰ ਸੀਟੀ ਵੱਧ ਵੱਜ ਜਾਂਦੀ ਆ, ਫਿਰ ਜਦੋਂ ਉਹ ਆਪਾਂ ਬਣਾਉਂਦੇ ਆ ਨਾ, ਮਸਾਲਾ ਬਣਾਉਂਦੇ ਆ, ਉਹਦੇ ਵਿੱਚ ਥੋੜ੍ਹਾ ਜਿਹਾ ਮਿਕਸ ਕਰ ਲਵੇ।
ਹੂੰ ਹੂੰ ਹੂੰ
ਮੈਂ ਤੁਹਾਨੂੰ ਦੱਸਦੀ ਆ, ਦੋ ਮਿੰਟ ਰੁਕੋ, ਜਦੋਂ ਮਸਾਲਾ ਬਣਾਉਣੀ ਵੀ ਕਿੱਦਾਂ ਹੋ ਜਾਂਦੇ ਆ।
ਕੀ ਮਿਕਸ ਹੋ ਜਾਂਦੇ ਆ?
ਹਾਏ, ਇਕੱਠੇ ਕਿੰਨੇ ਪਾਉਣੇ ਆ।
ਮਿਕਸ ਕੀ ਹੋ ਜਾਂਦੇ ਆ?
ਸੀਟੀ ਜ਼ਿਆਦਾ ਵੱਜ ਜੇ ਆਲੂਆਂ ਦੀ, ਲੇਸ ਜਿਹੀ ਨਹੀਂ ਬਣ ਜਾਂਦੀ, ਫਿਰ ਵਿੱਚ ਮੱਕੀ ਦੇ ਆਟੇ ਦੀ ਮੁੱਠੀ ਕੁ ਪਾ ਲਓ, ਉਹਦੇ ਨਾਲ ਪੂਰਾ ਆਟਾ ਉਹ ਥੋੜ੍ਹਾ ਕੈੜਾ ਹੋ ਜਾਂਦਾ ਜਿਹੜਾ ਉਹਦਾ ਹੁੰਦਾ ਬੈਟਰ ਜਿਹਾ, ਤੇ ਫਿਰ ਰੋਟੀਆਂ 'ਚ ਖੜ ਜਾਂਦਾ ਵਾ, ਨਹੀਂ ਉਹ ਨਿਕਲ ਹੀ ਜਿਹਾ ਜਾਂਦਾ ਪਰੌਂਠਿਆਂ 'ਚ।
ਹੂੰ ਅੱਛਾ,
ਬਾਹਲੇ ਕੌੜੇ ਆ ਗੱਠੇ। ਰੱਖ ਬਰੀਕ ਬਰੀਕ ਆਪਾਂ ਅਦਰਕ ਕੱਟ ਲੈਣਾ। ਅਦਰਕ ਨਾ ਰੇਸ਼ੇ ਵਾਲਾ ਆਇਆ, ਇੰਨਾ ਵਧੀਆ ਨਹੀਂ ਆਇਆ।
ਰੇਸ਼ੇ ਵਾਲਾ ਕਿ ਧਾਗੇ ਵਾਲਾ?
ਉਹ ਦੇ ਧਾਗੇ ਜੇ ਉਹੀ। ਆਪਾਂ ਨਾ ਰਾਮ ਕ੍ਰਿਸ਼ਨ ਕੇ ਉਦਣ ਲੈ ਕੇ ਆਇਆ ਕੁੱਲਾ ਬਾਬਾ, ਅੰਦਰੋਂ ਅਦਰਕ ਇੰਨਾ ਵਧੀਆ ਅਚਾਰ ਵਾਲਾ ਅਦਰਕ ਸੀ।
ਚਲੋ ਜੀ।
ਹਾਂ ਤੇ ਹੁਣ ਇਹ ਤਾਂ ਜਿਵੇਂ ਕੈੜੇ ਆ, ਕੈੜੇ ਪਿਆ, ਮੈਂ ਸੀਟੀ ਨਹੀਂ ਮਰਵਾਉਂਦੀ ਹੁੰਦੀ ਆਲੂਆਂ ਦੀ, ਠੀਕ ਆ।
ਹੂੰ ਹੂੰ
ਪਰ ਕਈਆਂ ਦੇ ਹੋ ਜਾਂਦੇ ਨੇ ਵੀ ਸੀਟੀ ਵੱਧ ਵੱਧ ਵੱਜ ਗਈ, ਉਹ ਐ ਲੈਸ ਜੀ ਬਣ ਜਾਂਦੀ ਆ, ਲੇਸ ਲੇਸ।
ਹੂੰ ਹੂੰ
ਉਹਦੇ ਵੀ ਫਿਰ ਆਪਾਂ ਵਿੱਚ ਦੇ ਮੁੱਠੀ ਕੁ ਮੱਕੀ ਦਾ ਆਟਾ ਪਾ ਲਓ, ਉਹਦੇ ਨਾਲ ਪੂਰਾ ਉਹ ਕੈੜਾ ਹੋ ਜਾਂਦਾ ਵਾ, ਆਟੇ ਵਾਂਗੂ ਗੁੰਨੇ ਜਾਂਦੇ ਆ ਉਹ।
ਅੱਛਾ।
ਬਸ ਹੁਣ ਆਪਾਂ ਪਾ ਲਈਏ ਅਦਰਕ, ਪਿਆਜ਼, ਹਰੀਆਂ ਮਿਰਚਾਂ, ਧਨੀਆ ਮੇਰਾ ਫੇਵਰੇਟ। ਸਿਆਲਾਂ 'ਚ ਇੱਕ ਮੌਜ ਤਾਂ ਹੋ ਜਾਂਦੀ ਹੈ ਹਨਾ ਧਨੀਏ ਦੀ।
ਹੂੰ ਹੂੰ
ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਪਾਵਾਂਗੇ ਜੀਰਾ ਮਸਲ ਕੇ, ਚਾਹੇ ਜਿਹਨੇ ਭੁੰਨ ਕੇ ਪਾਉਣਾ ਭੁੰਨ ਕੇ ਵੀ ਪਾ ਸਕਦਾ। ਹੁਣ ਪਾ ਲਈਏ ਨੂਣ। ਬਸ ਹੁਣ ਆਪਾਂ ਇਹਦਾ ਬਣਾ ਲਈਏ ਪੇਸਟ। ਗਰਮ ਆ ਯਾਰ।
ਆਲੂ ਕੱਚੇ ਤਾਂ ਨਹੀਂ?
ਨਹੀਂ ਆਲੂ ਤਾਂ ਮੈਂ ਪਤਾ ਕੀ ਆ, ਜਦੋਂ ਪਹਿਲੀ ਸੀਟੀ ਵੱਜਣ ਲੱਗਣੀ ਉਦੋਂ ਬਸ ਗੈਸ ਬੰਦ ਕਰ ਦਿਓ, ਭਾਫ ਨਾਲ ਬਣ ਜਾਂਦੇ ਆ।
ਹੂੰ
ਆਦੇ ਬਣੇ ਪਏ ਥੋੜੇ ਗਰਮ ਆ ਯਾਰ, ਉਹ ਮੈਸ਼ਰ ਜਿਹਾ ਲੱਭਿਆ ਨਹੀਂ ਮੈਨੂੰ।
ਹੱਥ ਨਾ ਮਚਾ ਲਈ।
ਨਹੀਂ ਮੱਚਦਾ।
ਉਹਦੇ ਨਾਲ ਕਰ ਲਾ, ਉਹ ਵੱਡਾ ਚਮਚਾ ਲੈ ਲਾ ਕੋਈ।
ਉਹ ਮੈਸ਼ਰ ਜਿਹਾ ਲੱਭਿਆ ਨਹੀਂ ਮੈਨੂੰ। ਆਹ ਲੈ ਲਈ ਕੜਛੀ।
ਹਾਂ, ਇਹਦੇ ਨਾਲ ਕਰ ਲਾ, ਉਹ ਤਾਂ ਹੱਥ ਮਚਾ ਲੇਂਗੇ। ਚਲੋ, ਰੈਡੀ ਹੋ ਗਿਆ ਕੰਮ।
ਹੂੰ ਪੇੜਾ ਜਮਾ ਛੋਟਾ ਜਿਹਾ ਲੈਣਾ, ਜਮਾ ਹੀ ਛੋਟਾ ਜਿਹਾ, ਇੰਨਾ ਕੀ ਬਸ।
ਬਸ।
ਹਾਂ, ਜਿੰਨਾ ਕੁ ਆਪਾਂ ਪੂਰੀ ਵਾਸਤੇ ਲੈਂਦੇ ਆ। ਹਾਂ, ਬਸ ਨਾ ਏਦਾਂ ਏਦਾਂ ਗੁੱਠੇ ਰੱਖ ਕੇ ਏਦਾਂ ਏਦਾਂ ਬਣਾਉਣੀ ਹੈ ਕੌਲੀ ਜਿਹੀ।
ਹੂੰ ਉਹ ਹੋਰ ਵੀ ਵੱਡੀ ਹੋ ਗਈ।
ਕੋਈ ਨਾ, ਤਾਂ ਹੀ ਮਸਾਲਾ ਭਰਿਆ ਜਾਣਾ।
ਅੱਛਾ, ਕੌਲੀ ਜੀ ਬਣਾ ਕੇ ਭਰਨਾ, ਦੀਵਾ ਜਿਹਾ ਬਣ ਗਿਆ ਨਾ।
ਹੂੰ, ਦੋ ਚਮਚੇ ਭਰ ਦੇਣੇ ਆ ਮਸਾਲੇ ਦੇ। ਫਿਰ ਬਸ ਇਦੋਂ ਬਾਅਦ ਏਦਾਂ ਏਦਾਂ ਰੱਖੀ ਜਾਣਾ ਉੱਤੇ।
ਮੋਮਸ।
ਮੋਮੋਸ ਆਪਾਂ ਬਣਾਵਾਂਗੇ, ਠੀਕ ਹੈ?
ਹੂੰ ਮੈਂ ਤਾਂ ਮੈਂ ਤਾਂ ਉਹ ਨਹੀਂ ਖਾਂਦਾ।
ਕਾਹਤੇ? ਮੈਨੂੰ ਤਾਂ ਬੜੇ ਵਧੀਆ ਲੱਗਦੇ ਆ।
ਮੇਰਾ ਬਿਮਾਰੀ ਦਾ ਘਰ ਆ।
ਘਰੇ ਬਣਾਵਾਂਗੇ।
ਹੂੰ।
ਬਿਮਾਰੀ ਕਾਹਦੀ ਆ?
ਚੱਕ, ਬਣ ਗਿਆ ਪੇੜਾ।
ਨਾ ਸੋਹਣੇ ਦਾ ਬਣਾ ਲੈਣਾ ਨਾ।
ਟੁੱਟਦਾ ਨਹੀਂ ਆਈ ਇਹ?
ਮਸਾਲਾ ਵੱਧ ਪਾਉਣਾ, ਪੇੜਾ ਘੱਟ, ਫੇਰ ਹੀ ਸਵਾਦ ਬਣਨਗੇ।
ਠੀਕ ਆ।
ਚੁੱਕੋ, ਠੀਕ ਆ।
ਹੱਥ ਲਾ ਲਾ ਉੱਤੇ, ਤਵੇ ਦੇ ਉੱਤੇ ਹੱਥ ਲਾ ਕੇ ਦੇਖ ਦਿੱਤਾ।
ਨਾ, ਹਜੇ ਤਪਿਆ ਨਹੀਂ।
ਚਲੋ ਜੀ, ਚਲ।
ਬਸ ਹੁਣ ਇਹਨੂੰ ਵੇਲ ਲੈਣਾ, ਆਲੂ ਨਹੀਂ ਨਿਕਲਦੇ ਬਾਹਰੋਂ। ਕੌਲੀ ਜੀ ਬਣਾ ਕੇ ਕਰੇ, ਜਿਹੜਾ ਆਪਾਂ ਪਰੌਂਠੇ ਸਟਾਈਲ 'ਚ ਬਣਾਉਂਦੇ ਆ।
ਹੂੰ
ਬਸ ਵੇਲਣਾ ਪੋਲਾ ਪੋਲਾ ਵਾ, ਨਹੀਂ ਤਾਂ ਨਿਕਲ ਜਾਣੇ ਆ ਜੇ ਬਾਹਲਾ ਕੈੜਾ ਵੇਲਿਆ। ਲੈ, ਬਣ ਗਈ ਨਾ ਰੋਟੀ ਕਿੱਡੀ। ਬਸ ਪੇੜਾ ਆ ਵੀ ਮਾੜਾ ਵੱਡਾ ਲਿਆ ਗਿਆ, ਇਦੋਂ ਘੱਟ ਹੀ ਲੈਣਾ।
ਹੂੰ
ਬਸ ਇੰਨਾ ਕੀ ਲੈਣਾ ਪੇੜੀ ਜੀ।
ਬਸ।
ਹੂੰ, ਬਸ ਬਣ ਗਿਆ ਆਲੂ ਵਾਲੇ ਪਰੌਂਠੇ।
ਚਲੋ, ਪਾਓ ਤੇ ਖਾਈਏ। ਆ ਜੋ ਵੀ ਖਾਈਏ ਹੈ।
ਹੋਰ ਭਾਰ ਹੋਰ ਵਧਾਈਏ। ਮੈਂ ਸੋਚਿਆ ਸੀ ਡਾਈਟ ਕਰੂੰ ਹੁਣ ਮੈਂ ਹਫ਼ਤਾ ਕੁ, ਦਲੀਆ ਦੁਲੀਆ ਖਾ ਕੇ।
ਹੂੰ ਹਫ਼ਤੇ 'ਚ ਡਾਈਟਾਂ ਹੁੰਦੀਆਂ ਹੁੰਦੀਆਂ।
ਹੋਰ ਨਹੀਂ ਵੀ ਦੋ ਕੁ ਕਿਲੋ ਘਟੂਗਾ ਜਿੰਨਾ ਮੈਂ ਵਿਆਹ ਲਈ weight ਘਟਾਇਆ ਸੀ, ਉਹ ਦੁੱਗਣਾ ਫੇਰ ਹੋ ਗਿਆ।
ਚਲੋ।
ਗੈਸ ਕਰੋ ਮੇਰਾ weight ਕਿੰਨਾ ਹੋ?
ਇੱਕ ਕੁਆਂਟਲ।
ਨਾ, ਕਿੰਨਾ ਲੱਗਦਾ ਮੇਰਾ weight? Gas ਕਰੋ।
ਡੇਢ ਕੁਆਂਟਲ।
ਨਹੀਂ। ਕਾ ਨਹੀਂ।
ਅੱਸੀ ਕਿਲੋ। ਛੱਤਰ ਕਿਲੋ।
ਨਹੀਂ।
ਬਸ ਫੇਰ ਤਾਂ ਰੱਬ ਦਾ ਨਾਂ ਹੀ ਹੈ।
ਚਲੋ ਹੈ।
ਚਲੋ ਚਲੋ, ਪਾਓ ਕਰਾਂ। ਬੱਲੇ ਬੱਲੇ ਓਏ, ਦੀਵੇ ਹੀ ਦੀਵੇ ਲਾਏ ਪਏ ਅੱਜ ਤਾਂ ਐਮਬੀਡੀ ਚ ਹੈ।
ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ।
ਚਲੋ ਫਿਰ ਅੱਜ ਚੱਲਦੇ ਆਂ ਐਮਬੀਡੀ ਚ ਕੁਛ ਖਾਣ ਪੀਣ।
ਕੋਲਡ ਡਰਿੰਕ, ਕਾਫੀ ਕੁਛ ਕਹਿੰਦੀ ਜੀ। ਨੌ ਸੌ ਚੁਤਾਲੀ ਕਿੰਨੇ? ਨੌ ਸੌ ਚੁਤਾਲੀ।
ਹਾਂ, ਜੂਸ ਦੀ ਗਰਦ ਕੱਢਦੇ ਹੋਏ। ਲਓ ਜੀ, ਸਾਬੇ ਖਾ ਲਓ। ਖਾਣਾ ਨੀ? ਹੋਰ ਕੀ ਖਾਣਾ? ਚੱਜ ਚੱਜ ਦੀ ਚੀਜ਼ ਤਾਂ ਖਾਣੀ ਨਹੀਂ ਹੁੰਦੀ ਕੋਈ।
ਆਈਸਕ੍ਰੀਮ
ਇਹ ਜੂਸ ਹੋਰ ਮੰਗਾ ਲੈ ਇੱਕ।
ਨਹੀਂ, ਬਸ ਮੈਂ ਮੈਂ ਹਾਈਲਾਈਟਰ ਦੇਖਦੀ ਸੀ।
ਲੈ ਬਸ, ਹੋਰ ਕੰਮ ਹੈਗਾ ਕੋਈ? ਚਲੋ ਜੀ, ਇਸ
ice cream,
ice cream favourite favourite station. Ice cream ਦੇਖ ਕੇ ਤਾਂ ਊਂ ਡੁੱਲ ਜਾਂਦੀ ਹੈ।
ਵੈਫਲ ਖਾਣਾ, ਵੈਫਲ ਖਾਣਾ।
ਹੂੰ ਆਪਾਂ ਤਾਂ ਕੋਈ ਨਹੀਂ ਖਾਣਾ ਵੀ, ਆਈਸਕ੍ਰੀਮ ਤਾਂ ਠੰਡੀ ਹੁੰਦੀ ਹੈ। ਖੋੜ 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 ਧਾਗੇ ਕਰੀ ਜਾਂਦੀ ਆ ਸਾਹਮਣੇ। ਹੂੰ
ਕੁਛ ਨਹੀਂ ਹੁੰਦਾ। ਹਾਂ,
ਕਿਹੜੀ ਖਾਣੀ ਇਹਨਾਂ ਚੋਂ ਹੁਣ?
ਹਾਂ, ਉਹਦੀ ਟਰਾਇਲ ਮਾਰ
ਇਕੱਠ ਬੜਾ ਹੋਇਆ ਅੱਜ
ਸੰਡੇ।
ਸੰਡੇ ਧਮਾਲ। ਐਮਬੀਡੀ ਦੇ ਵਿੱਚ ਲੱਗੀਆਂ ਹੋਈਆਂ ਨੇ ਪੂਰੀਆਂ ਰੌਣਕਾਂ, ਮੇਲਾ। ਚਲੋ ਜੀ,
ਹੁਣ ਵਿੱਚ ਪਾਉਣਾ, ਇੱਕ ਮਿੰਟ।
ਆਏ ਕੀ ਕਰਨ ਸੀ ਆ, ਕਿੱਧਰ ਨੂੰ ਲੈ ਕੇ ਵੜ ਗਈ?
ਮਸੱਡੀ ਆ ਬਾਈ।
ਮੈਂ ਕੱਲ ਤੋਂ ਤਾਂ ਨਹੀਂ ਲੈ ਕੇ ਆਉਂਦਾ ਤੈਨੂੰ ਘੁਮਾਉਣ ਫਿਰਾਉਣ ਕਿਤੇ।
ਹਾਂ ਤੂੰ
ਕਾਹ ਤੋਂ ਵੀ ਲੈਣ ਦਾ ਤੈਨੂੰ ਖਵਾਉਣ ਪਿਆਉਣਾ ਸੀ, ਤੂੰ ਹੁਣ ਹੋਰ ਪਾਸੇ ਲੈ ਕੇ ਵੜ ਗਈ।
ਨਹੀਂ, ਆ ਆ ਵਧੀਆ ਚੀਜ਼ਾਂ ਹੁੰਦੀਆਂ ਇਹਨਾਂ ਦੇ, ਛੋਟੀਆਂ ਛੋਟੀਆਂ।
ਲੈ, ਇਹ ਕਾਸ ਨੂੰ ਲੈਣੀਆਂ ਹੁਣ?
ਇਹ ਫਰਿੱਜ 'ਚ ਜਿਵੇਂ ਮਿਰਚਾਂ ਮੁਰਚਾਂ ਰੱਖਣੀਆਂ, ਅਦਰਕ ਰੱਖਣਾ
ਚਲ, ਪਹਿਲਾਂ ਹੈ ਨਹੀਂ ਸੀ ਫਰਿੱਜ 'ਚ ਰੱਖਣ ਨੂੰ ਕੁਛ?
ਸੀਗਾ।
ਤੇ ਫੇਰ
ਇਹਦਾ ਕੰਟੇਨਰ ਜਿਹਾ
ਜਿਹੜਾ ਲੈਣਾ ਦਾ ਪੂਰਾ ਵੱਡਾ ਲੈ, ਇਹਨਾਂ 'ਚ ਕੀ ਆਉਣੀਆਂ? ਚਾਰ ਮਿਰਚਾਂ ਨਹੀਂ ਆਉਣੀਆਂ।
ਆ ਕਿੰਨਾ ਕਿਊਟ ਆ, ਦੇਖਿਓ, ਹਨਾ?
ਇਹ ਐਂ ਜਿਵੇਂ ਸ਼ੇਪ ਕਰਨ ਵਾਲਾ ਬੁਰਸ਼ ਜੇ ਨਹੀਂ ਰੱਖਦੇ ਹੁੰਦੇ ਇਹ 'ਚ।
ਕਿੰਨਾ ਕਿਊਟ ਜਿਹਾ ਵਾ। ਉਹ ਤਾਂ ਸਟੋਰੇਜ ਬਾਕਸ ਆਹ ਤਾਂ ਮੈਂ ਕੱਚ ਦੇ ਲਿਆਂਦੇ ਸੀ ਉਸ ਦਿਨ।
ਹੈ ਸਾਰਾ ਕੁਛ ਆ ਘਰੇ, ਤਾਂ ਵੀ ਬਸ ਪਤਾ ਨਹੀਂ ਕੀ ਉਹੀ ਬੁੜੀਆਂ ਵਾਲੀਆਂ ਗੱਲਾਂ ਫਿਰ ਲਈ।
ਨਹੀਂ, ਫਰੂਟਾਂ ਵਾਸਤੇ ਤਾਂ ਵੱਡੀ ਲੈਣੀ ਆ ਮੈਂ,
ਉਹ ਦੋ ਪਈਆਂ ਤਾਂ ਹੈਗੀਆਂ ਘਰੇ ਐਡੀਆਂ ਐਡੀਆਂ ਜਿਹਦੇ 'ਚ ਪਏ ਹੁੰਦੇ ਆ ਫਰੂਟ।
ਛੋਟੀਆਂ
ਛੋਟੀਆਂ ਜੇ ਉਹ ਬਸ ਟੋਕਰੀ ਕਰਨੀ। ਹਾਂ, ਚੱਲ ਆਹ ਲੈ ਲਾ।
ਤਿੰਨ ਜਿਵੇਂ ਆਹ ਸੋਹਣੀ ਆ ਨਾ।
ਹੂੰ, ਇਹ ਲੈ ਲਾ।
ਇੱਕ ਮਿੰਟ ਫੜਿਓ, ਮੈਂ ਆ ਗਈ ਹੁਣੀ, ਫੜਿਓ, ਮੈਂ ਟੋਕਰੀ ਲੈ ਕੇ ਆ।
Hey Suman, how are you?
ਮੈਂ ਉੱਥੇ ਵੀ ਲਈ ਸੀ ਇੱਕ ਲੈਣ ਵਾ।
ਲੈਣੀ ਹੈ?
ਇਹ ਵੱਡੀ ਆ ਜ਼ਿਆਦਾ, ਥੋੜੀ ਛੋਟੀ ਚ ਹੁੰਦੀ ਮੈਂ ਲੈ ਲੈਣੀ ਸੀ।
Hey, hey ਸਲੇਡੀ
ਆ ਕੀ ਬਣਾਤਾ ਮੈਨੂੰ?
ਸਲੇਡੀ।
ਨਹੀਂ, ਹੋਰ ਕਲਰ ਚ ਨਹੀਂ ਹੈਗੀ?
ਹੋਰ ਆ ਪਿਆ ਚਿੱਟਾ, ਕਾਲਾ, ਨੀਲਾ, ਭੂਰਾ, ਖਾਕੀ।
ਛੋਟੀਆਂ ਨਹੀਂ ਹੈਗੀਆਂ? ਉਹ ਛੋਟੀਆਂ ਚੱਕੀਆਂ।
ਆ ਲੈ।
ਉਹ ਨਹੀਂ, ਹਾਰਸ ਰਾਈਡਿੰਗ ਤੇ ਜਾਣਾ ਮੈਂ।
ਲੈ।
ਛੋਟੀ ਚੱਕੋ, ਛੋਟੀ ਚੱਕਿਓ, ਆ ਰੱਖ ਦੋ।
ਛੋਟੀ ਕਿਹੜੀ ਚੱਕਾਂ ਹੁਣ?
ਉਹਦੇ ਪਈਆਂ ਛੋਟੀਆਂ। ਇੱਕ ਤਾਂ ਸਾਡੀ ਸਾਡੀਆਂ ਸਾਰੀਆਂ ਖਿਲਾਰਤੀਆਂ।
ਇੱਧਰ ਨੂੰ ਕਰੀ।
ਨਹੀਂ, ਇਹ ਨਹੀਂ, ਇਹ ਤਾਂ ਉਹਨਾਂ ਦਾ ਬੈਡਮਿੰਟਨ ਵਾਲਿਆਂ ਦੀਆਂ ਨੇ,
ਸਾਨੀਆ ਮਿਰਜ਼ਾ।
ਬੈਡਮਿੰਟਨ ਵਾਲਿਆਂ ਦੀਆਂ।
ਹੂੰ
ਉਹ ਵਾਲੀ ਸੀ ਉਹਦੇ ਬਬਲ ਗਮ ਆਈਸਕ੍ਰੀਮ, ਉਹ ਮੰਗਦੀ ਸੀ ਮੈਂ।
ਇਹ ਚ ਕੀ ਬਬਲ ਗਮ ਹੁੰਦੀ ਹੈ? ਬਬਲ ਗਮ ਹੁੰਦੀ ਹੈ ਇਹ ਚ ਬਈ। ਹੂੰ ਕਵਾ ਦਾ।
ਅ ਇੱਕ ਮੈਨੂੰ ਇਹਦਾ ਤੇ ਇੱਕ ਇਹ ਕਰਨੀ ਹੈ, ਇੱਕ ਮਿੰਟ। ਬਲੂ ਕਰੰਟ ਹੈਗਾ? ਬਲੈਕ ਕਰੰਟ, ਸੱਚ ਬਲੈਕ ਕਰੰਟ ਕਹਿਣਾ ਸੀ, ਸੌਰੀ।
ਬਲੂਬੇਰੀ ਹੈ। ਉਹ ਨਹੀਂ, ਨਹੀਂ ਸੌ।
ਬਲੈਕ ਕਰੰਟ ਹੈ ਨਹੀਂਗਾ।
ਕਰਦੇ ਕਰਦੇ ਕਰਦੇ।
ਇੱਕ ਵੈਨੀਲਾ ਦਾ ਕਰ, ਇਹਦਾ ਕਰਤਾ, ਇੱਕ ਬਬਲ ਗਮ ਵਾਲੀ ਦਾ ਕਰ ਦੋ।
ਬਸ ਚਲ ਚਲੋ ਬਸ ਚੱਲੀਏ ਘਰੇ ਹੁਣ।
ਹੁਣ ਤਾਂ ਬੰਦ ਹੋ ਗਿਆ ਸਾਰਾ ਕੁਝ।
ਬੜਾ ਵੱਡਾ ਖਰਚੇ ਦਾ ਘਰਾਂ ਤੋਂ ਦੱਸੋ। ਆ ਝੋਲਾ ਜਿਹਾ ਮਿੰਟੋ ਮਿੰਟ ਹੀ ਭਰ ਲਿਆ ਈ।
ਆ ਮੈਂ ਪਤਾ ਕਾਹਦੇ ਵਾਸਤੇ ਲਏ ਆ?
ਹਾਂ, ਇਹ ਕਾਹਦੇ ਵਾਸਤੇ ਲਏ ਆ?
ਜਿਹੜੇ ਮੇਰੇ ਮੇਕਅਪ ਵਾਲੇ ਬ੍ਰਸ਼ ਆ ਨਾ, ਇਹ ਸਾਰੇ ਇੱਕ ਚ ਪਾ ਕੇ ਰੱਖੂੰਗੀ ਮੈਂ।
ਲੈ ਬਸ ਵਧੀਆ ਰੱਖਦੀ, ਮੈਂ ਇਕੱਠੇ ਕਰਕੇ ਇਹ ਚ ਰੱਖਦੀ, ਮੈਂ ਆਪੇ ਸਿੱਟ ਦੂੰ, ਮੈਨੂੰ ਸੌਖਾ ਹੋ ਜੂ ਸਿੱਟਣਾ।
ਸੋਹਣੇ ਮਿਲ ਗਿਆ ਮੈਨੂੰ ਆ, ਬਹੁਤ ਸੋਹਣੇ ਲੱਗੇ। ਵਾਈਟ ਵਾਲਾ ਵੀ ਸੋਹਣਾ ਸੀ ਪੀਸ।
ਗਾਂਹ ਤੋਂ ਨਹੀਂ ਵੜਦਾ ਲੈ ਕੇ ਤੈਨੂੰ ਮਾਲ 'ਚ। ਆਪਾਂ ਤਾਂ ਆਈਸਕ੍ਰੀਮ ਖਾ ਕੇ ਮੁੜੇ ਆਉਣਾ।
ਮੈਂ ਪਹਿਲਾਂ ਇੱਕ ਗੱਲ ਕਹੀ ਸੀ, ਮਾਡਲ ਟਾਊਨ ਚੱਲ ਵੜੋ, ਉੱਥੋਂ ਕੱਲੀ ਆਈਸਕ੍ਰੀਮ ਚ ਸਰ ਜੂ।
ਹੂੰ ਇੱਥੇ ਵੀ ਗੱਲ ਹੋਈ ਨਹੀਂ ਸੀ। ਆ ਜਿਹੜਾ ਝੋਲਾ ਲੱਦ ਰਿਆਂ ਦਾ ਆ ਦੇਖਣ ਗਈ ਨੇ ਝੋਲਾ ਲੱਦ ਰਿਹਾ ਤੇ ਲੈਣ ਆਈ ਹੁੰਦੀ ਤਾਂ ਮੈਨੂੰ ਲੱਗਦਾ ਵੱਡਾ ਲੈ ਕੇ ਜਾਣਾ ਸੀ ਕੋਈ ਭਰ ਕੇ।
ਉਹ ਤਾਂ ਮੈਂ ਦੇਖਣ ਗਈ ਸੀ। ਚੱਲ ਕੋਈ, ਇਹ ਤਾਂ ਦੀਵਾਲੀ ਦੀ ਸ਼ਾਪਿੰਗ ਸੀ।
ਚੱਲ ਕੋਈ ਨਾ।
ਪੋਟ ਰਹਿ ਗਏ, ਉਹ ਤਾਂ ਉੱਥੇ ਕੱਲ ਨੂੰ ਉੱਥੇ ਚੱਲਾਂਗੇ।
ਹੂੰ ਠੀਕ ਹੈ ਸਰ।
ਨਹੀਂ, ਇੱਥੇ ਨਹੀਂ ਆਉਣਾ ਕੱਲ ਨੂੰ। ਐਮਬੀਡੀ ਵੇਵ ਦੇ ਮੂਹਰੇ ਲੱਗੇ ਹੋਇਆ, ਬੜੇ ਸੋਹਣੇ ਲੱਕੜ ਦੇ ਉਹ, ਉੱਥੇ ਦੇਖ ਕੇ ਆਵਾਂਗੇ।
ਕੀ ਕੀ ਕਰਨੇ ਆ
ਕੋਈ
ਉਹ? ਤਾਂ ਫਾਇਦਾ ਹੁੰਦਾ ਕੋਈ ਚੀਜ਼ ਲੈਣ ਦਾ ਜਿਹੜੀ ਚੀਜ਼ ਹੋਵੇ ਨਾ ਘਰੇ।
ਕੋਈ ਨਾ। ਆ ਮੈਨੂੰ ਬੜੀ ਸੋਹਣੀ ਚੀਜ਼ ਲੱਗੀ ਹੈ ਨਾ, ਹਨਾ?
ਹਾਂ, ਇਹਦੀ ਸਮੈਲ ਸੋਹਣੀ ਆ।
ਜੇ ਚੀਜ਼ ਕਾਮਯਾਬ ਰਹੀ, ਪਹਿਲਾਂ ਆਪਾਂ ਬਾਥਰੂਮ 'ਚ ਟੰਗ ਕੇ ਦੇਖਾਂਗੇ।
ਹੂੰ।
ਜੇ ਸੈਸ਼ੇ ਜੇ ਵਧੀਆ ਰਹੇ ਹਨਾ, ਫਿਰ ਆਪਾਂ ਪੰਜ ਛੇ ਹੋਰ ਲੈਣੇ ਆ।
ਹਾਂ ਫਿਰ ਚੰਗਾ।
ਹਾਏ, ਪਹਿਲਾਂ ਹਜੇ ਇੰਨੇ ਸਾਰੇ ਉਹ ਵੀ ਪਏ ਆ।
ਕਿੱਥੇ ਪਏ ਆ?
ਆ ਔਰ ਕਿਹੜੇ ਅਡੋਰ ਦੇ ਹੁੰਦੇ, ਕਿਹੜੇ ਉਹ, ਪਤਾ ਨਹੀਂ ਕਿਹੜੀ ਸੀ ਉਹ ਜਿਹੜੇ ਡੱਬੀ ਵਾਲੇ।
ਤੇ ਲਾਉਂਦੀਆਂ ਤਾਂ ਹੈ ਨਹੀਂ ਬਾਥਰੂਮਾਂ 'ਚ।
ਕਿਉਂ, ਇੰਨੇ ਤਾਂ ਲੱਗੇ ਆ, ਸਾਰਿਆਂ 'ਚ ਤਾਂ ਲੱਗੇ ਹੋਏ ਆ। ਰਿਮੂਵ ਦਾ
ਐਮਬੀਡੀ ਅੱਜ ਤਾਂ ਐਮਬੀਡੀ 'ਚ ਵੀ ਪਾਰਕਿੰਗ ਗਲਤ ਕਰਤਾ ਯਾਰ ਸਿਸਟਮ ਵਾਲਾ।
ਇਹਨਾਂ ਨੇ ਨਾ ਸਿਸਟਮ, ਹਾਂ, ਇਹਨਾਂ ਨੇ ਸਿਸਟਮ ਸਾਰਾ ਬਦਲਤਾ।
ਪਹਿਲਾਂ ਜਿੱਧਰੋਂ ਆਉਂਦੇ ਹੁੰਦੇ ਸੀ, ਹੁਣ ਉਧਰੋਂ ਜਾਣ ਲਾਤੀਆਂ ਗੱਡੀਆਂ ਦੇ ਲੈਣਾ ਤੇ ਲੈਣਾ ਲੱਗੀਆਂ ਪਈਆਂ।
ਹਾਂ ਸਰ, ਆਪਾਂ ਵੀ ਨਿਕਲੀ ਆ।
ਚਲੋ, ਇਹ ਤੂੰਬੀ ਜੀ ਕਾਹਤੋਂ ਲਈ ਆ ਮੈਨੂੰ ਇਹਦੀ ਹਾਂ, ਹੋਰ ਕੀ ਆ ਇਹ?
ਤੂੰ ਵੀ ਨਹੀਂ ਹੈਗੀ ਇਹ। ਜੋ ਯਾਰ, ਬੇਇੱਜ਼ਤੀ ਕਰਦੀ ਮੇਰੀ ਤੂੰ।
ਆ ਹੋਰ ਕੀ ਆ ਨਿੱਕੀ ਜੀ ਇਹ?
ਇਹ ਮੈਂ ਪਤਾ ਕਾਹਦੇ ਵਾਸਤੇ ਲਈ ਆ?
ਹਾਂ,
ਜਿਵੇਂ ਹੁਣ ਦੇ ਉਹ ਦੂਜਾ ਕੀ ਕਹਿੰਦੇ ਹੁੰਦੇ ਆ ਉਹਨੂੰ, ਕੜੀ ਪੱਤਾ ਹੋ ਗਿਆ, ਦੇਗੀ ਮਿਰਚ ਨੂੰ ਫਰਾਈ ਕਰਨਾ ਹੁੰਦਾ ਐਂਡ ਤੇ, ਉਹਦੇ ਵਾਸਤੇ ਨਹੀਂ ਨਹੀਂ ਵੱਡੀ ਚੱਕਣੀ ਪੈਂਦੀ ਹੈ।
ਕਿਹਨੂੰ? ਹਾਂ,
ਇਹ ਚ ਮਾੜਾ ਜਿਹਾ ਘਿਓ ਪਾਓ, ਚੀਜ਼ ਪਾਓ, ਜੀਰਾ ਭੁੰਨਣਾ, ਮਾੜੇ ਜਿਹੇ ਚ ਭੁੰਨੋ।
ਲੈ
ਤੇ ਮੈਂ ਤੂੰਬੀ ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਸੀ, ਮੈਨੂੰ ਕੁਛ ਦਿਖ ਗਿਆ।
ਮੈਂ ਪਤਾ ਨਹੀਂ ਕਾਹਤੋਂ ਤੂੰ ਬੀਜੀ ਚੱਕ ਲਈ ਉੱਥੋਂ।
ਮੈਨੂੰ ਬਹੁਤ ਸੋਹਣੀ ਲੱਗੀ ਇਹ, ਪਰ ਜਿਹੜੇ ਇਹਦੇ ਵੱਡੇ ਫਰਾਈ ਬੀਨ ਸੀ, ਉਹਦੀ ਕੁਆਲਿਟੀ ਨਹੀਂ ਵਧੀਆ ਸੀ।
ਹੂੰ, ਤਾਂ ਹੀ ਤਾਂ ਲਏ ਨਹੀਂ ਆਪਾਂ।